ਸੋਸ਼ਲ ਮੀਡੀਆ ਤੇ ਪਾਕਿਸਤਾਨੀ ਯੂਜ਼ਰ ਦੇ ਵੱਲੋਂ ਇੱਕ ਵੀਡੀਓ ਪੋਸਟ ਕਰਕੇ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਪਾਕਿਸਤਾਨੀ ਸੈਨਾ ਦੇ ਵੱਲੋਂ ਅਟੈਕ ਕੀਤਾ ਗਿਆ ਤੇ ਉਹਨਾਂ ਵੱਡਾ ਨੁਕਸਾਨ ਹੈ ਜਿਹੜਾ ਕਿ ਭਾਰਤ ਨੂੰ ਪਹੁੰਚਾਇਆ। ਜਾਂ ਵੱਖ-ਵੱਖ ਸੋਸ਼ਲ ਮੀਡੀਆ ਅਕਾਊਂਟਸ ਤੇ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਇਹ ਲਗਾਤਾਰ ਪੋਸਟ ਹੋ ਰਹੀ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਉਹਨਾਂ ਇਹ ਹਮਲਾ ਕੀਤਾ ਹੈ ਬੀਤੀ ਦੇਰ ਰਾਤ ਤੇ ਵੱਡਾ ਨੁਕਸਾਨ ਹੈ ਜਿਹੜਾ ਕਿ ਭਾਰਤ ਤੇ ਅੰਮ੍ਰਿਤਸਰ ਨੂੰ ਪਹੁੰਚਾਇਆ ਗਿਆ। ਦੱਸਦੇ ਕਿ ਇਸ ਦਰਮਿਆਨ ਹੀ ਜਿਹੜਾ ਕਿ Ludhiana Live ਦੇ ਵੱਲੋਂ ਜਦੋਂ ਇਸ ਨਿਊਜ਼ ਨੂੰ, ਇਸ ਵੀਡੀਓ ਨੂੰ ਚੈੱਕ ਕੀਤਾ ਗਿਆ ਤਾਂ ਉਸ ਦੀ ਸੱਚਾਈ ਨਿਕਲ ਕੇ ਸਾਹਮਣੇ ਆਂਦੀ ਹੈ। ਸੋਸ਼ਲ ਮੀਡੀਆ ਤੇ ਜੋ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਾਕਿਸਤਾਨੀ ਸੈਨਾ ਨੇ ਬੀਤੀ ਰਾਤ ਅੰਮ੍ਰਿਤਸਰ ਤੇ ਮਿਸਾਈਲ ਅਟੈਕ ਕੀਤਾ, ਇਸ ਦਾਅਵੇ ਨੂੰ ਸਾਬਿਤ ਕਰਨ ਦੇ ਲਈ ਕਈ ਪਾਕਿਸਤਾਨੀ ਯੂਜ਼ਰਸ ਵੱਖ-ਵੱਖ ਵੀਡੀਓ ਵੀ ਸਾਂਝਾ ਕਰ ਰਹੇ ਨੇ, ਪਰ ਇਸ ਦਾ ਫੈਕਟ ਚੈੱਕ ਬਿਲਕੁਲ ਗਲਤ ਸਾਬਤ ਹੋਇਆ। ਇਸ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਸੜਕ ਤੇ ਖੜੇ ਇੱਕ ਟਰੱਕ ਦੇ ਕੋਲ ਜ਼ੋਰਦਾਰ ਧਮਾਕਾ ਹੁੰਦਾ ਹੈ। ਧਮਾਕੇ ਦੇ ਬਾਅਦ ਹੈ ਜਿਹੜੀ ਕਿ ਅੱਗ ਦਾ ਇੱਕ ਵੱਡਾ ਗੁਬਾਰਾ ਉੱਠਦਾ ਹੈ। ਪਾਕਿਸਤਾਨੀ ਯੂਜ਼ਰ ਇਸ ਨੂੰ ਅੰਮ੍ਰਿਤਸਰ ਦਾ ਵੀਡੀਓ ਦੱਸ ਕੇ ਸਾਂਝਾ ਜ਼ਰੂਰ ਕਰ ਰਹੇ ਨੇ। ਇੱਕ ਯੂਜ਼ਰ ਨੇ ਇਹ ਵੀ ਲਿਖਿਆ ਕਿ ਅੰਮ੍ਰਿਤਸਰ ਦਾ ਲਾਈਵ ਵੀਡੀਓ ਵੇਖੋ, ਪਾਕਿਸਤਾਨ ਸੈਨਾ ਨੇ ਕੀ ਕਮਾਲ ਕੀਤਾ। ਮੁੰਬਈ ਦੇ ਧਾਰਾਵੀ ਦਾ ਇਹ ਵੀਡੀਓ ਚੌਵੀ ਮਾਰਚ ਦਾ ਦੱਸਿਆ ਜਾ ਰਿਹਾ। ਜੋ ਵੀਡੀਓ ਦੀ ਸੱਚਾਈ ਹੈ ਤੁਹਾਡੇ ਨਾਲ ਉਹ ਸਾਂਝੀ ਕਰ ਰਹੇ ਹਾਂ। ਵੀਡੀਓ ਅੰਮ੍ਰਿਤਸਰ ਦਾ ਨਹੀਂ, ਮੁੰਬਈ ਦਾ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਗੈਸ ਸਿਲੰਡਰ ਨਾਲ ਭਰੇ ਇੱਕ ਟਰੱਕ ਦੇ ਵਿੱਚ ਜ਼ੋਰਦਾਰ ਬਲਾਸਟ ਹੁੰਦਾ ਹੈ। ਇਸ ਹਾਦਸੇ ਦੇ ਨਾਲ ਜੁੜੀ ਖਬਰ ਤੇ ਹੋਰ ਵੀਡੀਓਜ਼ ਵੀ ਜਿਹੜੇ ਕਿ ਕਈ ਸਾਹਮਣੇ ਆਏ ਨੇ, ਕਈ ਤੱਥਾਂ ਦੇ ਆਧਾਰ ਤੇ ਅਸੀਂ ਤੁਹਾਡੇ ਨਾਲ ਤਸਵੀਰਾਂ ਦੇ ਜ਼ਰੀਏ ਸਾਂਝਾ ਵੀ ਕਰ ਰਹੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇਹ ਦਾਅਵਾ ਜੋ ਪਾਕਿਸਤਾਨਾਂ ਪਾਕਿਸਤਾਨੀ ਯੂਜ਼ਰ ਦੇ ਵੱਲੋਂ ਕੀਤਾ ਗਿਆ ਉਹ ਪੂਰੀ ਤਰ੍ਹਾਂ ਦੇ ਨਾਲ ਗਲਤ ਹੈ। ਸੋਸ਼ਲ ਮੀਡੀਆ ਤੇ ਪਾਕਿਸਤਾਨੀ ਯੂਜ਼ਰ ਦੇ ਵੱਲੋਂ ਇੱਕ ਵੀਡੀਓ ਪੋਸਟ ਕਰਕੇ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਪਾਕਿਸਤਾਨੀ ਸੈਨਾ ਦੇ ਵੱਲੋਂ ਅਟੈਕ ਕੀਤਾ ਗਿਆ ਤੇ ਉਹਨਾਂ ਵੱਡਾ ਨੁਕਸਾਨ ਹੈ ਜਿਹੜਾ ਕਿ ਭਾਰਤ ਨੂੰ ਪਹੁੰਚਾਇਆ। ਜਾਂ ਵੱਖ-ਵੱਖ ਸੋਸ਼ਲ ਮੀਡੀਆ ਅਕਾਊਂਟਸ ਤੇ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਇਹ ਲਗਾਤਾਰ ਪੋਸਟ ਹੋ ਰਹੀ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਉਹਨਾਂ ਇਹ ਹਮਲਾ ਕੀਤਾ ਹੈ ਬੀਤੀ ਦੇਰ ਰਾਤ ਤੇ ਵੱਡਾ ਨੁਕਸਾਨ ਹੈ ਜਿਹੜਾ ਕਿ ਭਾਰਤ ਤੇ ਅੰਮ੍ਰਿਤਸਰ ਨੂੰ ਪਹੁੰਚਾਇਆ ਗਿਆ। ਦੱਸਦੇ ਕਿ ਇਸ ਦਰਮਿਆਨ ਹੀ ਜਿਹੜਾ ਕਿ Ludhiana Live ਦੇ ਵੱਲੋਂ ਜਦੋਂ ਇਸ ਨਿਊਜ਼ ਨੂੰ, ਇਸ ਵੀਡੀਓ ਨੂੰ ਚੈੱਕ ਕੀਤਾ ਗਿਆ ਤਾਂ ਉਸ ਦੀ ਸੱਚਾਈ ਨਿਕਲ ਕੇ ਸਾਹਮਣੇ ਆਂਦੀ ਹੈ। ਸੋਸ਼ਲ ਮੀਡੀਆ ਤੇ ਜੋ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਾਕਿਸਤਾਨੀ ਸੈਨਾ ਨੇ ਬੀਤੀ ਰਾਤ ਅੰਮ੍ਰਿਤਸਰ ਤੇ ਮਿਸਾਈਲ ਅਟੈਕ ਕੀਤਾ, ਇਸ ਦਾਅਵੇ ਨੂੰ ਸਾਬਿਤ ਕਰਨ ਦੇ ਲਈ ਕਈ ਪਾਕਿਸਤਾਨੀ ਯੂਜ਼ਰਸ ਵੱਖ-ਵੱਖ ਵੀਡੀਓ ਵੀ ਸਾਂਝਾ ਕਰ ਰਹੇ ਨੇ, ਪਰ ਇਸ ਦਾ ਫੈਕਟ ਚੈੱਕ ਬਿਲਕੁਲ ਗਲਤ ਸਾਬਤ ਹੋਇਆ। ਇਸ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਸੜਕ ਤੇ ਖੜੇ ਇੱਕ ਟਰੱਕ ਦੇ ਕੋਲ ਜ਼ੋਰਦਾਰ ਧਮਾਕਾ ਹੁੰਦਾ ਹੈ। ਧਮਾਕੇ ਦੇ ਬਾਅਦ ਹੈ ਜਿਹੜੀ ਕਿ ਅੱਗ ਦਾ ਇੱਕ ਵੱਡਾ ਗੁਬਾਰਾ ਉੱਠਦਾ ਹੈ। ਪਾਕਿਸਤਾਨੀ ਯੂਜ਼ਰ ਇਸ ਨੂੰ ਅੰਮ੍ਰਿਤਸਰ ਦਾ ਵੀਡੀਓ ਦੱਸ ਕੇ ਸਾਂਝਾ ਜ਼ਰੂਰ ਕਰ ਰਹੇ ਨੇ। ਇੱਕ ਯੂਜ਼ਰ ਨੇ ਇਹ ਵੀ ਲਿਖਿਆ ਕਿ ਅੰਮ੍ਰਿਤਸਰ ਦਾ ਲਾਈਵ ਵੀਡੀਓ ਵੇਖੋ, ਪਾਕਿਸਤਾਨ ਸੈਨਾ ਨੇ ਕੀ ਕਮਾਲ ਕੀਤਾ। ਮੁੰਬਈ ਦੇ ਧਾਰਾਵੀ ਦਾ ਇਹ ਵੀਡੀਓ ਚੌਵੀ ਮਾਰਚ ਦਾ ਦੱਸਿਆ ਜਾ ਰਿਹਾ। ਜੋ ਵੀਡੀਓ ਦੀ ਸੱਚਾਈ ਹੈ ਤੁਹਾਡੇ ਨਾਲ ਉਹ ਸਾਂਝੀ ਕਰ ਰਹੇ ਹਾਂ। ਵੀਡੀਓ ਅੰਮ੍ਰਿਤਸਰ ਦਾ ਨਹੀਂ, ਮੁੰਬਈ ਦਾ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਗੈਸ ਸਿਲੰਡਰ ਨਾਲ ਭਰੇ ਇੱਕ ਟਰੱਕ ਦੇ ਵਿੱਚ ਜ਼ੋਰਦਾਰ ਬਲਾਸਟ ਹੁੰਦਾ ਹੈ। ਇਸ ਹਾਦਸੇ ਦੇ ਨਾਲ ਜੁੜੀ ਖਬਰ ਤੇ ਹੋਰ ਵੀਡੀਓਜ਼ ਵੀ ਜਿਹੜੇ ਕਿ ਕਈ ਸਾਹਮਣੇ ਆਏ ਨੇ, ਕਈ ਤੱਥਾਂ ਦੇ ਆਧਾਰ ਤੇ ਅਸੀਂ ਤੁਹਾਡੇ ਨਾਲ ਤਸਵੀਰਾਂ ਦੇ ਜ਼ਰੀਏ ਸਾਂਝਾ ਵੀ ਕਰ ਰਹੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇਹ ਦਾਅਵਾ ਜੋ ਪਾਕਿਸਤਾਨਾਂ ਪਾਕਿਸਤਾਨੀ ਯੂਜ਼ਰ ਦੇ ਵੱਲੋਂ ਕੀਤਾ ਗਿਆ ਉਹ ਪੂਰੀ ਤਰ੍ਹਾਂ ਦੇ ਨਾਲ ਗਲਤ ਹੈ।